ਸਿੱਖਾਂ ਦੇ ਜਿਹੜੀ ਸੰਸਥਾ ਵਾ, ਸਰਮੌਰ ਸੰਸਥਾ SGPC ਆ, ਉਹਨਾਂ ਵੱਲੋਂ ਕਦੀ ਮਾਨ ਸਨਮਾਨ ਮਿਲਿਆ ਚੀਜ਼ ਨੂੰ ਲੈ ਕੇ? ਕਿਉਂਕਿ ਤੁਸੀਂ ਸਿੱਖੀ ਨੂੰ ਬੜਾਵਾ ਦੇ ਰਹੇ ਹੋ, ਸਿੱਖੀ ਦਾ ਵਾਧਾ ਕਰ ਰਹੇ ਹੋ, ਅਸੀਂ ਦੇਖਿਆ, ਤੇ ਨਾਲੇ ਤੁਸੀਂ ਸਾਬਤ ਸਿੱਖ ਜੇ, ਕਦੀ ਉੱਥੋਂ ਮਾਨ ਸਨਮਾਨ ਮਿਲਿਆ ਕਿ ਨਹੀਂ ਮਿਲਿਆ ਤੱਕ?
ਗਿਆ ਮੈਂ ਸਾਰਿਆਂ ਕੋਲ ਆ, ਪਰ ਮੈਨੂੰ ਮਿਲਿਆ ਕੁਝ ਨਹੀਂ ਗਾ। ਤੇ ਡਿਮਾਂਡ ਮੇਰੀ ਕੋਈ ਨਹੀਂ ਹੁੰਦੀ ਸੀ। ਇੱਕ ਤਾਂ ਹੁੰਦੀ ਨਾ ਕਿ ਮੈਂ ਡਿਮਾਂਡ ਜਾ ਕੇ ਕੀਤੀ, ਮੈਨੂੰ ਫਲਾਣਾ ਚਾਹੀਦਾ, ਢਮਕਾਣਾ ਚਾਹੀਦਾ। ਸਿਰਫ ਇੱਕ ਮੈਂ ਸਰੋਪੇ ਦੀ ਮੰਗ ਕੀਤੀ ਹੈ, ਪਰ ਮੈਨੂੰ ਕਿਤੋਂ ਕੁਝ ਨਹੀਂ ਮਿਲਿਆ। ਉਹਨਾਂ ਗੱਲ ਕੀਤੀ ਸੀ, ਇਹਨਾਂ ਚੀਜ਼ਾਂ ਨੂੰ ਮੰਨਦੇ ਹੀ ਨਹੀਂ ਗੇ, ਗੱਲ ਹੀ ਖਤਮ ਕਰ ਦਿੱਤੀ।
ਫਿਰ ਤੁਸੀਂ ਕਿਹਾ ਨਹੀਂ ਵੀ ਭਾਈ ਤੁਸੀਂ ਕਿਹਨਾਂ ਨੂੰ ਮੰਨਦੇ ਹੋ? ਇਹ ਜਿਹੜੀ ਹੱਥ 'ਚ ਕਲਾ ਦਿੱਤੀ ਪ੍ਰਮਾਤਮਾ ਨੇ, ਕੀ ਲੱਗਦਾ ਨਹੀਂ ਵੀ ਇੱਕ ਬੜੀ ਵੱਡੀ ਦੇਣ ਆ? ਮੈਨੂੰ ਲੱਗਦਾ ਵੀ ਲੱਖਾਂ ਲੋਕਾਂ ਦੇ ਵਿੱਚੋਂ ਇੱਕ ਸ਼ਾਇਦ ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਇਹ ਚੀਜ਼ ਦਾ, ਉਹ ਵੀ ਸਾਬਤ ਸਿੱਖ ਜੇ, ਸਿੱਖੀ ਦਾ ਪ੍ਰਚਾਰ ਕਰ ਰਹੇ ਹੋ।
ਮੇਰੀ ਗਲਤੀ ਕੋਈ ਨਹੀਂ ਗੀ। ਮੈਂ ਜੋ ਬਣਾਉਣਾ ਬਹੁਤ ਸੋਹਣਾ ਬਣਾਉਣਾ, ਤੇ ਸਿਹਾਰੀ ਬਿਹਾਰੀ ਤੱਕ ਮੈਂ ਗੱਲ ਕਰਾਂਗੇ, ਤੇ ਸਿਹਾਰੀ ਬਿਹਾਰੀ ਦਾ ਵੀ ਫਰਕ ਆਉਂਦਾ ਤੇ ਮੈਂ ਤੁਹਾਡਾ ਦੇਣਦਾਰ ਆ।
ਤੁਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹੋ, ਸਿੱਖ ਇਤਿਹਾਸ ਨੂੰ ਲੋਕਾਂ ਸਾਹਮਣੇ ਲੈ ਕੇ ਆ ਰਹੇ ਹੋ, ਇੰਨੀ ਸੋਹਣੀ ਕਲਾ ਵਾ, ਤੇ ਮੈਨੂੰ ਇਸ ਤੋਂ ਵੀ ਕਦੀ ਸਿੱਖਾਂ ਦੇ ਜਿਹੜੀ ਸੰਸਥਾ ਵਾ, ਸਰਮੌਰ ਸੰਸਥਾ SGPC ਆ, ਉਹਨਾਂ ਵੱਲੋਂ ਕਦੀ ਮਾਨ ਸਨਮਾਨ ਮਿਲਿਆ ਚੀਜ਼ ਨੂੰ ਲੈ ਕੇ? ਕਿਉਂਕਿ ਤੁਸੀਂ ਸਿੱਖੀ ਨੂੰ ਬੜਾਵਾ ਦੇ ਰਹੇ ਹੋ, ਸਿੱਖੀ ਦਾ ਵਾਧਾ ਕਰ ਰਹੇ ਹੋ, ਅਸੀਂ ਦੇਖਿਆ, ਤੇ ਨਾਲੇ ਤੁਸੀਂ ਸਾਬਤ ਸਿੱਖ ਜੇ, ਕਦੀ ਉੱਥੋਂ ਮਾਨ ਸਨਮਾਨ ਮਿਲਿਆ ਕਿ ਨਹੀਂ ਮਿਲਿਆ ਅੱਜ ਤੱਕ?
ਦੇਖੋ ਜੀ, ਮਾਨ ਸਨਮਾਨ ਮੈਨੂੰ ਮਿਲਿਆ ਜ਼ਰੂਰ ਆ। ਹਜ਼ੂਰ ਸਾਹਿਬੋਂ ਮਿਲਿਆ, ਬਾਬਾ ਕੁਲਵੰਤ ਸਿੰਘ ਜੀ ਨੇ, ਬਾਬਾ ਬਲਵਿੰਦਰ ਸਿੰਘ ਜੀ ਨੇ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ ਨੇ, ਭਾਈ ਈਸਰ ਸਿੰਘ ਜੀ ਸੰਤਾਂ ਦੇ ਵੱਡੇ ਬੇਟੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ, ਉਹਨਾਂ ਸਾਰਿਆਂ ਨੇ ਮੈਨੂੰ ਮਾਨ ਸਨਮਾਨ ਦਿੱਤਾ ਕਿ ਇੱਕ ਇੱਕ ਮੈਂ ਸਰੋਪਾ ਲਿੱਤਾ, ਉਹ ਮੇਰੇ ਵਾਸਤੇ ਬਹੁਤ ਵੱਡਾ ਮੇਰੇ ਵਾਸਤੇ ਅਵਾਰਡ ਸੀਗਾ। ਤੇ ਸ਼੍ਰੋਮਣੀ ਕਮੇਟੀ ਵਾਲੇ ਪਾਸੋਂ ਲਾ ਲਓ ਜਾਂ ਹੋਰ ਸੰਸਥਾਵਾਂ ਵਾਲੇ ਪਾਸੋਂ ਲਾ ਲਓ, ਗਿਆ ਮੈਂ ਸਾਰਿਆਂ ਕੋਲ ਆ, ਪਰ ਮੈਨੂੰ ਮਿਲਿਆ ਕੁਝ ਨਹੀਂ ਗਾ। ਤੇ ਡਿਮਾਂਡ ਮੇਰੀ ਕੋਈ ਨਹੀਂ ਹੁੰਦੀ ਸੀ। ਇੱਕ ਤਾਂ ਹੁੰਦੀ ਨਾ ਕਿ ਮੈਂ ਡਿਮਾਂਡ ਜਾ ਕੇ ਕੀਤੀ, ਮੈਨੂੰ ਫਲਾਣਾ ਚਾਹੀਦਾ, ਢਮਕਾਣਾ ਚਾਹੀਦਾ। ਸਿਰਫ ਇੱਕ ਮੈਂ ਸਰੋਪੇ ਦੀ ਮੰਗ ਕੀਤੀ ਹੈ, ਪਰ ਮੈਨੂੰ ਕਿਤੋਂ ਕੁਝ ਨਹੀਂ ਮਿਲਿਆ।
ਪਰ ਗੱਲ ਕਰੀਏ ਗੁਰਮੀਤ ਜੀ, ਸਰੋਪਾ ਕਿਉਂ ਨਹੀਂ ਮਿਲਿਆ? ਅਸੀਂ ਦੇਖਿਆ ਵੀ ਜਦੋਂ ਵੀ ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰੀਏ, ਸ਼੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਜਦੋਂ ਵੀ ਕੋਈ ਬਾਹਰੋਂ ਆਉਂਦਾ ਵਾ ਤੇ ਮਾਨ ਸਨਮਾਨ ਦਿੱਤਾ ਜਾਂਦਾ, ਸਰੋਪਿਆ ਪਾ ਕੇ ਸਨਮਾਨਿਤ ਕੀਤਾ ਜਾਂਦਾ ਵਾ। ਪਰ ਤੁਸੀਂ ਤੇ ਗੁਰੂ ਨਗਰੀ ਰਾਮਦਾਸ ਦੀ ਨਗਰੀ ਤੁਸੀਂ ਰਹਿੰਦੇ ਹੋ, ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੋ, ਫਿਰ ਸਿੱਖੀ ਦਾ ਪ੍ਰਚਾਰ ਕਰ ਰਹੇ ਹੋ, ਗੁਰੂ ਦੇ ਸਾਬਤ ਸੂਰਤ ਸਿੱਖ ਹੋ, ਫਿਰ ਤੁਹਾਡਾ ਕਿਉਂ ਨਹੀਂ ਮਾਨ ਸਤਿਕਾਰ ਕੀਤਾ ਗਿਆ? ਕਿਉਂਕਿ ਅਸੀਂ ਤੇ ਜਿਵੇਂ ਗੱਲ ਕੀਤੀ ਵੀ ਬਾਹਰ ਦੇ ਲੋਕੀ ਜਦੋਂ ਆਉਂਦੇ ਨੇ, ਉਹਨਾਂ ਨੂੰ ਤਾਂ ਬੜਾ ਮਾਨ ਸਤਿਕਾਰ ਦਿੱਤਾ ਜਾਂਦਾ, ਸਰੋਪਿਆ ਪਾਇਆ ਜਾਂਦਾ ਵਾ। ਤੁਸੀਂ ਹੱਕਦਾਰ ਸੀ ਸਰੋਪਿਆਂ ਦੇ, ਮਾਨ ਸਨਮਾਨ ਦੇ, ਕਿਉਂ ਨਹੀਂ ਤੁਹਾਨੂੰ ਅੱਜ ਤੱਕ ਮਾਨ ਸਨਮਾਨ ਦਿੱਤਾ? ਇੱਕ ਸਰੋਪਾ ਤੱਕ ਕਿਉਂ ਨਹੀਂ ਦਿੱਤਾ ਗਿਆ?
ਮੇਰੇ ਕੋਲ ਸਿਫਾਰਸ਼ ਨਹੀਂ ਸੀਗੀ। ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਮੇਰੇ ਕੋਲ ਸਿਫਾਰਸ਼ ਨਹੀਂ ਸੀਗੀ। ਉਹਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਸਕਦਾ ਹਾਂ ਜਿਹੜੀ ਸੱਚਾਈ ਹੈ। ਅੱਗੇ ਮੈਂ ਇੰਟਰਵਿਊਆਂ 'ਚ ਕਿਹਾ ਵਾ ਕਿ ਸਰਦਾਰ ਨਿਰਮਲ ਸਿੰਘ ਜੀ, ਮੈਂ ਬਾਰ-ਬਾਰ ਇਹ ਗੱਲ ਕਹਿੰਦਾ ਕਿਉਂਕਿ ਮੇਰੇ ਨਾਲ ਹੋਈ ਬੀਤੀ ਹੈ। ਕਹਿੰਦੇ ਜਿਹਦੇ ਨਾਲ ਹੁੰਦੀ ਪਤਾ ਉਹਨੂੰ ਹੁੰਦਾ ਆ। ਛੇਹਰਟੇ ਤੋਂ ਨੇ, ਉਹਨਾਂ ਦਾ ਨਾਂ ਕਿਸੇ ਗੱਤਕੇ ਦੇ ਵਿੱਚ ਭਾਈ ਸਾਹਿਬ ਜੀ ਬੜਾ ਮਸ਼ਹੂਰ ਹੋਇਆ ਕਿਸੇ ਟਾਈਮ 'ਤੇ। ਉਹ ਕਿਸੇ ਵੀਰ ਭਰਾ ਨੂੰ ਹਜ਼ੂਰ ਸਾਹਿਬ ਤੋਂ ਲੈ ਕੇ ਆਏ, ਜਦੋਂ 400 ਸਾਲਾਂ ਮਨਾਇਆ ਗਿਆ, ਉਹਨੂੰ ਲਿਆ ਕੇ ਆਪਣੇ ਘਰ ਰੱਖਿਆ। ਉਹ ਹਿੰਦੂ ਜੈਂਟਲਮੈਨ ਸੀਗਾ, ਨਾਲ ਉਹਦੀ ਵਾਈਫ ਸੀ, ਨਾਲ ਉਹਦੇ ਬੱਚੇ ਸਨ।
ਉਹ ਵੀ ਚੌਲਾਂ ਦੇ ਦਾਣੇ ਉੱਪਰ ਲਿਖਦਾ ਸੀਗਾ, ਪਰ ਮੇਰੀ ਜ਼ਿਆਦਾ ਬਰੀਕੀ ਸੀਗੀ। ਉਸ ਬੰਦੇ ਨੇ ਵੀ ਲਿਖਿਆ। ਮੈਂ ਕਲਾ ਜਿਹੜੀ ਹੁੰਦੀ ਉਹ ਛੋਟੀ ਵੱਡੀ ਨਹੀਂ ਹੁੰਦੀ, ਕਲਾ ਕਲਾ ਹੁੰਦੀ ਹੈ। ਅਤੇ ਨਾ ਮੈਂ ਕਹਿਣਾ ਚਾਹੁੰਦਾ ਕਿ ਮੇਰੀ ਕਲਾ ਜ਼ਿਆਦਾ ਸੀ, ਨਾ ਮੈਂ ਕਹਿੰਦਾ ਕਿ ਉਹਦੀ ਕਲਾ ਜ਼ਿਆਦਾ ਸੀ। ਕਲਾਕਾਰ ਕਲਾਕਾਰ ਹੀ ਹੁੰਦਾ। ਮੈਨੂੰ ਲੱਗਾ ਪਤਾ ਕਿ ਉਹਦੀਆਂ ਬਹੁਤ ਐਗਜੀਬਿਸ਼ਨਾਂ ਲੱਗ ਰਹੀਆਂ ਨੇ, ਅਖਬਾਰਾਂ 'ਚ ਆ ਰਹੀਆਂ ਫੋਟੋਆਂ ਅਤੇ ਬਹੁਤ ਜ਼ਿਆਦਾ ਪਬਲਿਸਿਟੀ ਉਹਨੂੰ ਮਿਲਦੀ ਪਈ ਹੈ। ਹੁਣ ਮੇਰਾ ਵੀ ਕਲਾਕਾਰ ਜਾਗਿਆ ਕਿ ਚਲੋ ਯਾਰ ਉਹਨਾਂ ਨੂੰ ਜਾ ਕੇ ਮਿਲਿਆ ਜਾਵੇ। ਮੈਂ ਛੇਹਰਟੇ ਗਿਆ, ਉਹਨਾਂ ਦੇ ਘਰ ਗਿਆ, ਉਹਨਾਂ ਨੂੰ ਜਾ ਕੇ ਮਿਲਿਆ। ਮਿਲਣ ਤੋਂ ਬਾਅਦ ਮੈਂ ਆਪਣੀ ਕਲਾ ਵਿਖਾਈ। ਉਹਨਾਂ ਨੇ ਆਖਿਆ ਕਿ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਸਰੋਪਾ ਦਿੱਤਾ ਆਪਣੇ ਘਰ। ਮੈਂ ਨਾਲ ਗੱਲ ਕੀਤੀ ਕਿ ਭਾਈ ਸਾਹਿਬ ਜੀ, ਮੈਂ ਚੀਜ਼ਾਂ ਬਹੁਤ ਜ਼ਿਆਦਾ ਬਣਾਈਆਂ ਨੇ, ਤਾਂ ਤੁਸੀਂ ਇੱਦਾਂ ਕਰੋ, ਕਿਸੇ ਦਿਨ ਸਾਡੇ ਘਰ ਆਓ ਅਤੇ ਮੇਰੇ ਕੋਲ ਸਾਰਾ ਸਮਾਨ ਵੇਖੋ। ਅਤੇ ਮੈਨੂੰ ਸੀਗਾ ਕਿ ਇਹ ਕਲਾ ਦੇ ਪ੍ਰੇਮੀ ਨੇ ਕਿ ਜਿਹੜੇ ਇੱਕ ਇਨਸਾਨ ਨੂੰ ਲਿਆ ਕੇ ਉਹਨੂੰ ਮਾਨ ਸਨਮਾਨ ਦਵਾ ਰਹੇ ਨੇ, ਚਲੋ ਮੈਨੂੰ ਵੀ ਸਰੋਪਾ ਮਿਲੇਗਾ। ਅਤੇ ਉਹ ਮੇਰੇ ਕੋਲ ਨਹੀਂ ਆਏ ਬਿਲਕੁਲ ਵੀ। ਫਿਰ ਸਾਡੇ ਇੱਥੇ ਮਾਤਾ ਕੌਲਾਂ ਭਲਾਈ ਕੇਂਦਰ ਆ, ਉਹਨਾਂ ਕੋਲ ਮੈਂ ਗਿਆ, ਉਹਨਾਂ ਨੂੰ ਵੀ ਗੱਲ ਕੀਤੀ ਕਿ ਮੈਂ ਜੀ ਇੱਦਾਂ ਦਾ ਸਮਾਨ ਬਣਾਉਂਦਾ ਅਤੇ ਤੁਹਾਡਾ ਮੈਗਜ਼ੀਨ ਛਪਦਾ ਸਿਫਤ ਸਲਾਹ, ਅਤੇ ਮੈਨੂੰ ਉਹਦੇ ਵਿੱਚ ਜਗ੍ਹਾ ਦਿੱਤੀ ਜਾਵੇ। ਉਹ ਕਹਿੰਦੇ ਤੂੰ ਕਰਦਾ ਕੀ ਹੈ? ਮੈਂ ਕਿਹਾ ਮੈਂ ਇੱਦਾਂ ਦਾ ਯਾਨੀ ਕਿ ਬਾਣੀ ਲਿਖਦਾ ਮੈਂ ਚੌਲਾਂ ਦੇ ਉੱਪਰ। ਕਹਿੰਦੇ ਸਾਨੂੰ ਕੋਈ ਪ੍ਰੂਫ ਦਿਓ। ਉਦੋਂ ਮੈਂ ਛੋਲਿਆਂ ਦੇ ਦਾਣੇ ਦੇ ਉੱਪਰ ਇੱਕ ਓਂਕਾਰ ਤੋਂ ਲੈ ਕੇ ਹੋਸੀ ਵੀ ਸਾਹਿਤ ਤੱਕ ਪਾਠ ਲਿਖਿਆ ਸੀਗਾ ਅਤੇ ਨਾਲ ਮੈਂ ਦਸਾਂ ਗੁਰਾਂ ਦੀ ਸੰਖੇਪ ਜੀਵਨੀ ਲਿਖੀ ਸੀਗੀ। ਫਿਰ ਗੱਲ ਹੋ ਗਈ ਅੱਜ ਆਓ, ਕੱਲ੍ਹ ਆਓ, ਘੜੀ ਨੂੰ ਆਓ, ਠਹਿਰ ਕੇ ਆਓ। ਮੈਂ ਸਮਝਿਆ ਕਿ ਨਹੀਂ, ਗੱਲ ਬਣਨੀ ਨਹੀਂ ਗੀ। ਕਹਿੰਦੇ ਕਲਾਕਾਰ ਦੋ ਤਰ੍ਹਾਂ ਦੇ ਹੁੰਦੇ ਆ। ਇੱਥੇ ਮੈਂ ਕਲਾਕਾਰ ਆਕੜ ਦੀ ਗੱਲ ਨਹੀਂ ਕਰ ਰਿਹਾ। ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦੇ ਆ ਕਿ ਜਿਹੜੇ ਝੋਲੀ ਚੁੱਕ ਕੇ ਚੁੱਕ ਹੁੰਦੇ ਨੇ ਕਿ ਜਿਹੜੇ ਚਾਪਲੂਸੀ ਕੀਤੀ ਅੱਗੇ ਵੱਧ ਗਏ। ਇੱਕ ਹੁੰਦੇ ਨੇ ਕਿ ਯਾਰ ਉਸ ਮਾਲਕ ਨੇ ਮੈਨੂੰ ਦਾਤ ਦਿੱਤੀ ਹੈ, ਮੇਰੀ ਗਲਤੀ ਕੋਈ ਨਹੀਂ ਗੀ, ਮੈਂ ਜੋ ਬਣਾਉਣਾ ਬਹੁਤ ਸੋਹਣਾ ਬਣਾਉਣਾ। ਅਤੇ ਸਿਹਾਰੀ ਬਿਹਾਰੀ ਤੱਕ ਮੈਂ ਗੱਲ ਕਰਾਂਗੇ, ਜੇ ਸਿਹਾਰੀ ਬਿਹਾਰੀ ਦਾ ਵੀ ਫਰਕ ਆਉਂਦਾ ਤਾਂ ਮੈਂ ਤੁਹਾਡਾ ਦੇਣਦਾਰ ਹਾਂ, ਪਰ ਸਾਨੂੰ ਉਦੋਂ ਕੁਛ ਨਹੀਂ ਮਿਲਿਆ। ਆਪਾਂ ਉਹਨਾਂ ਕਲਾਕਾਰਾਂ ਦੇ ਵਿੱਚ ਜਿਹੜੇ ਰੱਬ ਨੇ ਦਾਤ ਦਿੱਤੀ ਹੈ ਅਤੇ ਸਾਨੂੰ ਕਿਸੇ ਦੇ ਅੱਗੇ ਤਰਲੇ ਮਾਰਨ ਦੀ ਲੋੜ ਨਹੀਂ ਗੀ। ਠੀਕ ਹੈ ਭਾਅ ਜੀ। ਫਿਰ ਉਹ ਜਿਹੜਾ ਗਜਿੰਦਰ ਸਿੰਘ ਦੀ ਤੁਹਾਨੂੰ, ਗਜਿੰਦਰ ਕੁਮਾਰ ਦੀ ਤੁਹਾਨੂੰ ਨਾਲ ਗੱਲ ਕਰ ਰਿਹਾ, ਫਿਰ ਭਲਾਈ ਕੇਂਦਰ ਵਾਲਿਆਂ ਨੇ ਉਹਨੂੰ ਮਾਨ ਸਨਮਾਨ ਦਿੱਤਾ। ਮਾਨ ਸਨਮਾਨ ਤਾਂ ਉਹੀ ਮੈਂ ਸਰੋਪੇ ਦੀ ਗੱਲ ਕਰ ਰਿਹਾ, ਮੈਂ ਮਾਨ ਸਨਮਾਨ ਦੂਜੇ ਪਾਸੇ ਨਹੀਂ ਜਾ ਰਿਹਾ। ਜਿਹੜੇ ਦੇ ਰਹੇ ਸੀ ਉਹਨਾਂ ਨੂੰ ਵੀ ਮੇਰੇ ਬਾਰੇ ਪਤਾ ਸੀਗਾ, ਜਿਹੜੇ ਦਵਾ ਰਹੇ ਸੀ ਉਹਨਾਂ ਨੂੰ ਵੀ ਮੇਰੇ ਬਾਰੇ ਪਤਾ ਸੀਗਾ। ਅਤੇ ਮੇਰੇ ਹਿਸਾਬ ਨਾਲ ਮੇਰਾ ਘਰ ਜਿਹੜਾ ਸੀ ਨਾ ਭਾਅ ਜੀ, ਭਲਾਈ ਕੇਂਦਰ ਤੋਂ ਵੱਧ ਤੋਂ ਵੱਧ 10 ਘਰਾਂ ਦੀ ਦੂਰੀ 'ਤੇ ਸੀਗਾ। ਉਦੋਂ ਮਨ ਨੂੰ ਫਿਰ ਠੇਸ ਵੱਜਦੀ ਹੈ ਕਿ ਸਿੱਖੀ ਖੜ੍ਹੀ ਕਿੱਥੇ ਆ। ਠੀਕ ਹੈ ਜੀ। ਇੱਕ ਤੁਸੀਂ ਲੈ ਕੇ, ਮੈਂ ਇੱਕ ਸਾਬਤ ਸੂਰਤ ਬੰਦਾ ਹੈ, ਉਹ ਸਮਾਨ ਬਣਾ ਰਿਹਾ, ਜਦ ਇੱਕ ਉਹਨੂੰ ਵੀ ਸਰੋਪਾ ਦੇ ਦਿਓ, ਉਹ ਵੀ ਕਹੇ ਕਿ ਯਾਰ ਮੇਰੀ ਕੌਮ ਨੇ ਮੈਨੂੰ ਸੰਭਾਲਿਆ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਸਾਡੀ ਸਿੱਖੀ ਦੇ, ਕਿਉਂ ਲੋਕ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ। ਕਿਉਂਕਿ ਤੁਸੀਂ ਦੇਖਿਆ ਵੀ ਸਰਦਾਰ ਗੁਰਮੀਤ ਸਿੰਘ ਜਿਹੜੇ ਕਿ ਸਾਬਤ ਸਿੱਖ ਨੇ ਅਤੇ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਜੇਕਰ ਪੰਜਾਬ ਵਿੱਚ ਰਹਿ ਕੇ, ਅੰਮ੍ਰਿਤਸਰ ਸਾਹਿਬ ਵਿੱਚ ਰਹਿ ਕੇ ਜੇਕਰ ਇਸ ਤਰ੍ਹਾਂ ਸਿੱਖਾਂ ਦਾ ਜਿਹੜਾ ਕਿ ਮਾਣ ਵਧਾ ਰਹੇ ਨੇ, ਜਿਹੜੇ ਕਿ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਚੌਲਾਂ ਦੇ ਦਾਣੇ ਉੱਤੇ ਜਿਹੜੇ ਕਿ ਬਾਣੀ ਲਿਖ ਰਹੇ ਨੇ, ਅੱਜ ਤੱਕ ਸਿਰਫ ਉਹਨਾਂ ਨੂੰ ਮਾਣ ਸਨਮਾਨ ਨਹੀਂ ਮਿਲਿਆ। ਸਿਰਫ ਸਰੋਪੇ ਦੇ ਜਿਹੜਾ ਕਲਾਕਾਰ ਹੁੰਦਾ, ਸਿਰਫ ਇੱਕ ਪਿਆਰ ਦਾ ਭੁੱਖਾ ਹੁੰਦਾ, ਇੱਕ ਮਾਨ ਸਨਮਾਨ ਦਾ ਹੁੰਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇੱਕ ਸਰੋਪੇ ਵਾਸਤੇ ਇਹਨਾਂ ਨੇ ਕਿੱਥੇ ਕਿੱਥੇ ਗਏ, ਪਰ ਅੱਜ ਤੱਕ ਕਿਸੇ ਨੇ ਇਹਨਾਂ ਦਾ ਮਾਨ ਸਨਮਾਨ ਨਹੀਂ ਕੀਤਾ। ਸਰੋਪਿਆਂ ਤੱਕ ਦੇ ਕੇ ਜਿਹੜਾ ਮਾਨ ਸਨਮਾਨ ਨਹੀਂ ਕੀਤਾ। ਇਹ ਕੋਈ ਪੈਸਿਆਂ ਦੀ ਮੰਗ ਨਹੀਂ ਕਰ ਰਹੇ, ਸਿਰਫ ਸਰੋਪਿਆਂ ਦੀ ਮੰਗ ਕਰ ਰਹੇ ਆ ਵੀ ਬੰਦੇ ਨੂੰ ਆਸ ਹੁੰਦੀ ਆ ਕਿ ਉਸਦੀ ਕਲਾਕਾਰੀ ਨੂੰ ਜੇਕਰ ਹੌਸਲਾ ਅਫਜ਼ਾਈ ਦੇ ਦੇਣਾ, ਉਹ ਵੀ ਸ਼ਾਇਦ ਸਿੱਖੀ ਦਾ ਪ੍ਰਚਾਰ ਕਰਦੇ ਨੇ ਜਿਹੜੇ ਸਿੱਖੀ ਸਿੱਖ ਸੰਸਥਾ, ਤੇ ਹੋਰ ਜਿਹੜਾ ਬੰਦੇ ਦਾ ਹੌਸਲਾ ਵੱਧ ਜਾਂਦਾ ਵੀ ਮੇਰੇ ਮੋਢੇ ਉੱਤੇ ਹੱਥ ਰੱਖਦਾ ਦਾ ਸੰਸਥਾ ਨੇ, ਇੱਕ ਮਾਨ ਸਨਮਾਨ ਹੋਰ ਵੱਧ ਜਾਂਦਾ। ਤੇ ਮੈਨੂੰ ਇਸ ਵੀ ਜਦੋਂ SGPC ਵੱਲੋਂ ਵੀ ਮਾਨ ਸਨਮਾਨ ਨਹੀਂ ਦਿੱਤਾ ਗਿਆ, ਸਰੋਪਾ ਨਹੀਂ ਪਾਇਆ ਗਿਆ, ਫਿਰ ਮਨ 'ਚ ਕਿੰਨੀ ਕੁ ਉਦਾਸੀ ਆ ਗਈ ਵੀ ਇੱਕ ਅਜਿਹਾ ਘਰ ਸੀ, ਲਾਸਟ ਘਰ ਸੀ ਮੈਂ ਕਹਾਂਗਾ ਸਿੱਖਾਂ ਦਾ, ਸਮੂਹ ਸੰਸਥਾ SGPC ਆ, ਇਹ ਤੋਂ ਵੱਧ ਕੇ ਹੋਰ ਕੁਛ ਵੀ ਨਹੀਂ ਆ। ਜੇਕਰ ਇੱਥੇ ਮਾਨ ਸਨਮਾਨ ਨਹੀਂ ਮਿਲਿਆ, ਜੇਕਰ ਇੱਥੇ ਸਰੋਪਾ ਸਾਹਿਬ ਨਹੀਂ ਮਿਲਿਆ, ਫਿਰ ਕਿਤੇ ਨਹੀਂ ਮਿਲਣਾ। ਫਿਰ ਮਨ ਨੂੰ ਕਿੰਨੀ ਕੁ ਉਦਾਸੀ ਹੋਈ?
ਦੇਖੋ ਜੀ, ਉਹਦਾ ਤੁਹਾਨੂੰ ਦੱਸਦਾ ਆ ਕਿ ਜੋ ਮੈਂ ਸਮਾਨ ਪਹਿਲਾਂ ਬਣਾਇਆ ਸੀਗਾ ਕਿ ਇੱਕ ਕਲਾਕਾਰ ਜਿਹੜਾ ਹੁੰਦਾ ਨਾ, ਜਦੋਂ ਪਹਿਲਾਂ ਸ਼ੁਰੂ ਹੁੰਦਾ ਆ, ਉਹ ਕਹਿੰਦਾ ਕਿ ਮੇਰੀ ਜਿਹੜੀ ਫੋਟੋ ਅਖਬਾਰ 'ਚ ਆਵੇ, ਬਾਅਦ 'ਚੋਂ ਕਹਿੰਦਾ ਟੀਵੀਆਂ 'ਚ ਆਵੇ, ਉਹ ਤੋਂ ਬਾਅਦ ਹੁੰਦਾ ਕਿ ਮੈਨੂੰ ਕੋਈ ਅਵਾਰਡ ਮਿਲਣ, ਅਵਾਰਡ ਤੋਂ ਬਾਅਦ ਕਹਿੰਦਾ ਕਿ ਮੇਰਾ ਰੋਟੀ ਪਾਣੀ ਦਾ ਜ਼ਰੀਆ ਕੋਈ ਇੱਥੋਂ ਬਣ ਜਾਵੇ ਅਤੇ ਜਿਹੜਾ ਮੈਂ ਹੋਰ ਅੱਗੇ ਲਿਖਾਂ। ਮੇਰਾ ਸੀਗਾ ਕਿ ਮੈਂ ਵਾਲ ਦੇ ਉੱਪਰ ਬਾਣੀ ਲਿਖ ਦੇਣੀ ਹੈ, ਪਰ ਉਹਦੇ ਨਾਲ ਹੁੰਦਾ ਕਿ ਜਦੋਂ ਵਾਲ ਦੇ ਬਾਰੇ ਸੋਚਦੇ ਕਿ ਜਦੋਂ ਇੰਨਾ ਕੁਛ ਬਣਾ ਲਿਆ, ਸਾਨੂੰ ਕੁਝ ਨਹੀਂ ਮਿਲਿਆ, ਅਤੇ ਮੈਂ ਵੀ ਪੀਪੇ 'ਚ ਆਟਾ ਪਾਉਣਾ, ਮੈਂ ਵੀ ਆਪਣਾ ਪਰਿਵਾਰ ਪਾਲਣਾ ਆ, ਠੀਕ ਹੈ। ਫਿਰ ਹੌਲੀ ਹੌਲੀ ਜਿਹੜੇ ਆ ਸ਼ੌਂਕ ਹੁੰਦੇ ਘਟਣੇ ਸ਼ੁਰੂ ਹੋ ਜਾਂਦੇ, ਕਬੀਲਦਾਰੀ ਸਿਰ 'ਤੇ ਪੈ ਜਾਂਦੀ ਹੈ। ਅਤੇ ਇਹ ਤੁਸੀਂ ਜਿਵੇਂ ਸਮਾਨ ਨੂੰ ਘੁਣ ਲੱਗਾ ਹੈ, ਇਹ ਜਿਹੜਾ ਘੁਣ ਲੱਗਾ ਨਾ, ਮੈਨੂੰ ਇਹ ਉਹਨੇ ਸੰਸਥਾਵਾਂ ਲਾ ਲਓ ਜਾਂ SGPC ਵਾਲੋ ਲਾ ਲਓ, ਇਹ ਦੇਣ ਆ ਉਹਨਾਂ ਦੀ ਕਿ ਜਿਹੜੀਆਂ ਮੈਨੂੰ ਘੁਣ ਲੱਗਾ ਸਮਾਨ ਦੇ ਉੱਤੇ। ਜੇ ਮੈਨੂੰ ਸੰਭਾਲਿਆ ਹੁੰਦਾ ਤਾਂ ਮੈਂ ਹੋਰ ਚੀਜ਼ਾਂ ਵੀ ਬਣਾਉਣੀਆਂ ਸਨ, ਵੱਖਰੀਆਂ ਬਣਾਉਣੀਆਂ ਸੀ। ਜੇ ਸਹੀ ਟਿਕਾਣੇ 'ਤੇ ਲੱਗ ਜਾਂਦਾ ਅਤੇ ਹਰ ਚੀਜ਼ ਬੜੀ ਦੇਖ ਰੇਖ ਦੇ ਵਿੱਚ ਫਿਰ ਰੱਖੀ ਜਾਂਦੀ, ਇਸ ਚੀਜ਼ਾਂ ਦਾ ਧਿਆਨ ਹੁੰਦਾ।